ਮਹਿ ਖੁਆਸ ਕਰਖੈ, ਜ਼ੋਰ ਨਾਲ ਧਨੁਸ਼ ਨੂੰ ਖਿੱਚਿਆ, ਸਰੰਗ ਧਾਰ ਪਰਖੈ ਅਤੇ ਤੀਰਾਂ ਦੀ ਵਾਛੜ ਲਗਾ ਦਿੱਤੀ। ਮਹੋਦਰਾਦ ਵੀਰੰ, ਮਹੋਦਰ ਆਦਿ ਹਠੀਲੇ ਅਤੇ ਧੀਰਜਵਾਨ ਸੂਰਮਿਆਂ ਨੇ ਹਠੇ ਖੱਗ ਤੀਰੰ, ਤਲਵਾਰਾਂ ਫੜ ਲਈਆਂ। ਮੋਹਣੀ ਛੰਦ। ਢਲ ਹਲ ਸੁਡਲੀ ਢੋਲਾਣੰ, ਢਲ ਢਲ ਕਰਦੀ ਢੋਲਾਂ ਦੀ ਕੜਕੁੱਟ ਹੁੰਦੀ ਹੈ। ਰਣ ਰੰਗ ਅਭੰਗ ਕੋਲਾਲੰ, ਰਣ ਭੂਮੀ ਵਿੱਚ ਲਗਾਤਾਰ ਰੌਲਾ ਪੈ ਰਿਹਾ ਹੈ। ਪਰਨੰਕ ਸੋ ਨੰਦ ਨਾਫੀਰੀਆਂ, ਭਣ ਭਣ ਕਰਦਾ ਨਫੀਰੀ ਦਾ ਨਾਦ ਹੋ ਰਿਹਾ ਹੈ। ਬਰਣੰਕਸ ਬਜੇ ਮਜੀਰੰ, ਬਰਨ ਬਰਨ ਆਵਾਜ਼ ਕਰਦੇ ਹੋਏ ਮਜੀਰੇ ਵੱਜਦੇ ਹਨ। ਪਰਣੰਕਸ ਭੇਰੀ ਕੋਰਾਰੰ, ਭਰਨ ਭਰਨ ਕਰਦੀਆਂ ਭੇਰੀਆਂ ਗੂੰਜਦੀਆਂ ਹਨ। ਜਨ ਸਾਵਣ ਭਾਦੋ ਮੋਰਾਣੰ, ਮਾਨੋ ਸਾਵਣ ਭਾਦੋ ਵਿੱਚ ਮੋਰ ਬੋਲਦੇ ਹੋਣ। ਉਛਲੀਏ ਪਰਖਰੇ ਪਾਵੰਗੰ, ਪਾਖਰਾਂ ਵਾਲੇ ਘੋੜੇ ਕੁੱਦਦੇ ਹਨ। ਮਚੇ ਜੁਝਾਰੇ ਜੋ ਦੰਗੰ, ਲੜਾਕੇ ਸੂਰਮੇ ਯੁੱਧ ਦੇ ਰੰਗ ਵਿੱਚ ਰਚੇ ਹੋਏ ਹਨ। ਸਿੰਦੂਰੀਏ ਸੁੰਡੀ ਦੰਤਾਲੇ, ਵੱਡੇ ਵੱਡੇ ਦੰਤਾਂ ਵਾਲੇ ਮਸਤ ਹਾਥੀ ਫਿਰਦੇ ਹਨ। ਨੱਚੇ ਪਖਰੀਏ ਮੂਛਾਲੇ, ਮੁੱਛਾਂ ਵਾਲੇ ਯੋਧੇ ਪਾਖਰਾਂ ਵਾਲੇ ਘੋੜਿਆਂ ਨੂੰ ਨਚਾਉਂਦੇ ਹਨ। ਉਰੜੀਏ ਸਰਬੰ ਸੈਣ ਆਇੰ, ਸਾਰੀ ਸੈਨਾ ਉਰੜ ਕੇ ਆ ਗਈ ਹੈ। ਦੇਖੰਤ ਸੋ ਦੇਵੰ ਗਹਿਣਾਇੰ, ਜਿਸ ਨੂੰ ਦੇਵਤੇ ਆਕਾਸ਼ ਵਿੱਚ ਦੇਖ ਰਹੇ ਹਨ। ਚਲੈ ਅਵ ਚੜਿਅੰ ਉਜਾੜੰ, ਅਡਿੱਗ ਸੂਰਮੇ ਵਾਰ ਢਲ ਕੇ ਡਿੱਗ ਰਹੇ ਹਨ। ਰਣ ਉਠੈ ਬਹਿ ਬਬਾੜੰ, ਰਣ ਵਿੱਚ ਫਿਰ ਉੱਠਦੇ ਅਤੇ ਬਹਿੰਦੇ ਹੋਏ ਲਲਕਾਰਦੇ ਹਨ। ਕੈ ਘੂਮੇ ਕਾਇੰ ਅਕਾਇੰ, ਜ਼ਖਮ ਲੱਗਦਿਆਂ ਹੀ ਘਨੇਰੀ ਖਾ ਕੇ ਡਿੱਗ ਪੈਂਦੇ ਹਨ। ਭੂ ਡਿੱਗੇ ਅਧੋ ਅਧਿਆਇੰ, ਅੱਧੋ ਅੱਧ ਹੋ ਕੇ ਧਰਤੀ ਉੱਤੇ ਡਿੱਗਦੇ ਹਨ। ਰਿਸ ਮੰਡੈ ਛੰਡੈ ਓ ਛੰਡੈ, ਕ੍ਰੋਧ ਨਾਲ ਭਰ ਕੇ ਨਾ ਛੰਡੇ ਜਾ ਸਕਣ ਵਾਲਿਆਂ ਨੂੰ ਛੰਡ ਰਹੇ ਹਨ। ਹਠ ਹਸੈ ਕਸੈ ਕੋ ਅੰਡੈ, ਹਠੀ ਯੋਧੇ ਹੱਸ ਹੱਸ ਕੇ ਧਨੁਸ਼ਾਂ ਨੂੰ ਖਿੱਚਦੇ ਹਨ। ਰਿਸ ਬਾਹੈ ਗਾਹੈ ਜੋ ਦਾਣੰ, ਯੋਧਿਆਂ ਨੂੰ ਫੜ ਕੇ ਕ੍ਰੋਧ ਨਾਲ ਸ਼ਸਤਰ ਮਾਰਦੇ ਹਨ।
ਰਣ ਹੋਹੈ ਜੋਹੈ ਕ੍ਰੋਧਾਨੰ, ਯੁੱਧ ਨੂੰ ਕ੍ਰੋਧ ਨਾਲ ਵੇਖਦੇ ਹਨ। ਰਣ ਗੱਜੈ ਸੱਜੈ ਸ਼ਸਤਰਾਨੰ, ਸ਼ਸਤਰਾਂ ਨਾਲ ਸੱਜੇ ਹੋਏ ਯੋਧੇ ਰਣ ਵਿੱਚ ਗੱਜਦੇ ਹਨ। ਧਨ ਕਰਖੈ ਬਰਖੈ ਅਸਤਰਾਨੰ, ਧਨੁਸ਼ਾਂ ਨੂੰ ਖਿੱਚਦੇ ਹਨ ਅਤੇ ਤੀਰਾਂ ਦੀ ਵਰਖਾ ਕਰਦੇ ਹਨ। ਦਲ ਗਾਹੈ ਬਾਹੈ ਹਥਿਆਰੰ, ਸੂਰਮੇ ਦਲਾਂ ਨੂੰ ਗਾਹੁੰਦੇ ਹੋਏ ਸ਼ਸਤਰਾਂ ਨੂੰ ਚਲਾਉਂਦੇ ਹਨ। ਰਣ ਰੁੱਝੈ ਲੁੱਝੈ ਲੁਝਾਰੰ, ਲੜਾਕੇ ਯੋਧੇ ਰਣ ਵਿੱਚ ਰੁੱਝੇ ਹੋਏ ਹਨ। ਭਟ ਭੇਦੇ ਛੇਦੇ ਬਰਮਾਇੰ, ਕਵਚਾਂ ਵਿੱਚ ਛੇਕ ਹੋ ਜਾਣ ਨਾਲ ਸੂਰਮੇ ਵਿੰਨੇ ਗਏ ਹਨ। ਭੂ ਡਿੱਗੇ ਚੋਰੰ ਚਰਮਾਇੰ, ਚੌੜੀਆਂ ਢਾਲਾਂ ਡਿੱਗੀਆਂ ਪਈਆਂ ਹਨ। ਉਗੇ ਜਨ ਨੇਜੇ ਮਤਵਾਲੇ, ਹੱਥ ਨਾਲ ਉਲਰੇ ਹੋਏ ਨੇਜੇ ਲੈ ਕੇ ਮਤਵਾਲੇ ਸੂਰਮੇ ਚੱਲੇ ਜਿਉਂ ਰਾਵਲ ਜਟਾਲੇ। ਇਉਂ ਫਿਰਦੇ ਹਨ ਜਿਵੇਂ ਜਟਾਵਾਂ ਵਾਲੇ ਜੋਗੀ ਚੱਲੇ ਜਾ ਰਹੇ ਹੋਣ। ਹਠੇ ਤਰਵਰੀਏ ਹੰਕਾਰੰ, ਹੰਕਾਰ ਦੇ ਭਰੇ ਹੋਏ ਤਲਵਾਰ ਧਾਰੀ ਹਠੀਲੇ ਸੂਰਮੇ। ਮੰਚੇ ਪਖਰੀਏ ਸੁਰਾਰੰ, ਘੋੜਿਆਂ ਉੱਤੇ ਸਵਾਰ ਹੋ ਕੇ ਯੁੱਧ ਵਿੱਚ ਰੁੱਝੇ ਹੋਏ ਹਨ। ਆਕੁੜਿਆਂ ਵੀਰਿਆਂ ਐ ਠਾਲੇ, ਘਮੰਡੀ ਯੋਧੇ ਆਕੜਦੇ ਹਨ। ਤੈ ਸੋਹੇ ਪੱਤਰੀ ਪਤਰਾਲੇ, ਜਿਨ੍ਹਾਂ ਦੇ ਸਰੀਰ ਉੱਤੇ ਖੰਭਾਂ ਵਾਲੇ ਤੀਰ ਵੱਜੇ ਹੋਏ ਸ਼ੋਭਾ ਪਾ ਰਹੇ ਹਨ। ਨਵ ਨਾਮਕ ਛੰਦ। ਤਰ ਭਰ ਪਰ ਸਰ, ਤੜ ਤੜ ਤੀਰ ਵੱਜ ਰਹੇ ਹਨ। ਨਿਰਖਤ ਸੁਰ ਨਰ, ਦੇਵਤੇ ਅਤੇ ਮਨੁੱਖ ਵੇਖ ਰਹੇ ਹਨ। ਹਰ ਪੁਰ ਪੁਰ ਸੁਰ, ਸੂਰਜ ਦਾ ਨਗਰ ਆਕਾਸ਼ ਤੀਰਾਂ ਨਾਲ ਭਰ ਦਿੱਤਾ ਗਿਆ ਹੈ। ਨਿਰਖਤ ਬਰ ਨਰ, ਭਲੇ ਪੁਰਸ਼ ਵੇਖ ਰਹੇ ਹਨ। ਬਰਖਤ ਸਰ ਬਰ, ਬਲ ਪੂਰਵਕ ਤੀਰਾਂ ਦੀ ਵਰਖਾ ਕਰਦੇ ਹਨ। ਕਰਖਤ ਧਨ ਕਰ, ਹੱਥ ਨਾਲ ਧਨੁਸ਼ ਨੂੰ ਖਿੱਚਦੇ ਹਨ। ਪਰ ਹਰ ਪੁਰ ਕਰ, ਫਿਰ ਧਨੁਸ਼ ਨਾਲ ਤੀਰ ਜੋੜ ਕੇ ਛੱਡ ਦਿੰਦੇ ਹਨ। ਨਿਰਖਤ ਬਰ ਨਰ, ਸ਼੍ਰੇਸ਼ਠ ਪੁਰਖ ਵੇਖ ਰਹੇ ਹਨ। ਸਰ ਬਰ ਧਰ ਕਰ, ਚੰਗਾ ਤੀਰ ਹੱਥ ਵਿੱਚ ਧਾਰਨ ਕਰਦੇ ਹਨ। ਪਰ ਹਰ ਪੁਰ ਸਰ, ਅਤੇ ਕੱਸੇ ਹੋਏ ਤੀਰਾਂ ਨੂੰ ਚਲਾ ਦਿੰਦੇ ਹਨ। ਪਰਖਤ ਉਰ ਨਰ, ਉਹ ਤੀਰ ਸੂਰਮੇ ਦੀ ਛਾਤੀ ਨੂੰ ਪਰਖਦੇ ਹਨ। ਨਿਸਰਤ ਉਰ ਧਰ, ਅਤੇ ਦੂਜੇ ਪਾਸੇ ਨੂੰ ਨਿਕਲ ਜਾਂਦੇ ਹਨ। ਉਜਰਤ ਜੁਝ ਕਰ, ਸੂਰਵੀਰ ਯੁੱਧ ਕਰਕੇ ਉਲਝ ਜਾਂਦੇ ਹਨ। ਬਿਜੁਰਤ ਜੁਝ ਨਰ, ਜੂਝ ਕੇ ਹੋਰਨਾਂ ਵੀਰਾਂ ਤੋਂ ਵਿਛੜ ਜਾਂਦੇ ਹਨ। ਹਰਖਤ ਮਸ ਹਰ, ਮਾਸਾਹਾਰੀ ਜੰਤੂ ਪ੍ਰਸੰਨ ਹੁੰਦੇ ਹਨ। ਬਰਖਤ ਸਿਤ ਸਰ, ਚਮਕਦਾਰ ਤੀਰਾਂ ਦੀ ਵਰਖਾ ਕਰਦੇ ਹਨ। ਝੁਰ ਝਰ ਕਰ ਕਰ, ਕੁਝ ਯੋਧੇ ਝੂਰ ਰਹੇ ਹਨ। ਡਰ ਡਰ ਧਰ ਹਰ, ਅਤੇ ਕਈ ਡਰ ਕਰਕੇ ਕੰਬਦੇ ਹਨ। ਹਰ ਬਰ ਧਰ ਕਰ, ਕਈ ਸੂਰਮੇ ਤਲਵਾਰ ਨੂੰ ਹੱਥ ਵਿੱਚ ਲੈ ਕੇ ਬਿਹਰਤ ਉਠ ਨਰ, ਉੱਠ ਕੇ ਫਿਰਨ ਲੱਗ ਜਾਂਦੇ ਹਨ। ਉਚਰਤ ਜਸ ਨਰ, ਬੰਦੀ ਜਨ ਯਸ਼ ਉਚਾਰਦੇ ਹਨ। ਵਿਚਰਤ ਧਸ ਨਰ, ਵੀਰਾਂ ਨੂੰ ਧੱਸੀ ਫਿਰਦੇ ਹਨ। ਥਰਕਤ ਨਰ ਹਰ, ਕ੍ਰੋਧ ਕਾਰਨ ਨਰ ਸਿੰਘ ਵਾਂਗ ਕੰਬ ਰਹੇ ਹਨ। ਬਰਖਤ ਭੂ ਪਰ, ਅਤੇ ਧਰਤੀ ਉੱਤੇ ਡਿੱਗਦੇ ਜਾਂਦੇ ਹਨ। ਤਿਲਕੜੀਆ ਛੰਦ। ਚਟਾਕ ਚੋਟੈ, ਵੀਰ ਚਟਕ ਕਰਕੇ ਤਲਵਾਰ ਦੀ ਚੋਟ ਕਰਦੇ ਹਨ। ਅਟਾਕ ਓਟੈ, ਅੱਗੋਂ ਦੂਜੇ ਸੈਨਿਕ ਢਾਲ ਦੀ ਓਟ ਲੈਂਦੇ ਹਨ। ਝੜਾਕ ਝਾੜੈ, ਫਿਰ ਝਟਕ ਕੇ ਤਲਵਾਰ ਝਾੜਦੇ ਹਨ। ਤੜਾਕ ਤਾੜੈ, ਤੜ ਤੜ ਕਰਦੀ ਬੰਦੂਕ ਨਾਲ ਭੁੰਨ ਦਿੰਦੇ ਹਨ। ਫਿਰੰਤ ਹੂਰੰ, ਆਕਾਸ਼ ਵਿੱਚ ਹੂਰਾਂ ਫਿਰਦੀਆਂ ਹਨ। ਬਰੰਤ ਸੂਰੰ, ਅਤੇ ਸੂਰਮਿਆਂ ਨੂੰ ਵਰਦੀਆਂ ਹਨ। ਰਣੰਤ ਜੋਹੰ, ਜੋ ਕੋਈ ਘੁੰਗਰੂਆਂ ਦੀ ਛਣਕਾਰ ਵੇਖਦਾ ਹੈ, ਉਠੰਤ ਕਰੋਹੰ, ਤਾਂ ਕ੍ਰੋਧ ਨਾਲ ਖੜਾ ਹੋ ਜਾਂਦਾ ਹੈ। ਭਰੰਤ ਪੱਤਰੰ, ਜੋਗਣਾਂ ਖੱਪਰ ਭਰਦੀਆਂ ਹਨ। ਟੁਟੰਤ ਅਤਰੰ, ਅਸ਼ਤਰ ਟੁੱਟਦੇ ਜਾਂਦੇ ਹਨ। ਚੜੰਤ ਅਗਨੰ, ਤਲਵਾਰਾਂ ਦੇ ਵੱਜਣ ਨਾਲ ਚਿੰਗਾੜੀਆਂ ਝੜਦੀਆਂ ਹਨ। ਜਲੰਤ ਜਗਨੰ, ਮਾਨੋ ਜੁਗਨੂ ਪ੍ਰਕਾਸ਼ ਕਰਦੇ ਹੋਣ। ਟੁਟੰਤ ਖੋਲੰ, ਸੂਰਮਿਆਂ ਦੇ ਸਿਰ ਦੇ ਟੋਪ ਟੁੱਟਦੇ ਹਨ। ਜੁਟੰਤ ਟੋਲੰ, ਅਤੇ ਉਹਨਾਂ ਦੇ ਟੋਲੇ ਆਪਸ ਵਿੱਚ ਜੁੱਟੀ ਜਾਂਦੇ ਹਨ। ਖੀਮੰਤ ਖਗੰ, ਤਲਵਾਰਾਂ ਚਮਕਦੀਆਂ ਹਨ। ਉਠੰਤ ਅਗੰ, ਮਾਨੋ ਅੱਗ ਨਿਕਲਦੀ ਹੋਵੇ। ਚਲੰਤ ਬਾਣੰ, ਬਾਣ ਚੱਲਦੇ ਹਨ। ਰੁਕੰ ਦਿਸਾਨੰ, ਦਿਸ਼ਾਵਾਂ ਰੁਕ ਗਈਆਂ ਹਨ। ਪਪਾਤ ਸ਼ਸਤਰੰ, ਸ਼ਸਤਰਾਂ ਦੇ ਪ੍ਰਹਾਰ ਹੁੰਦੇ ਹਨ। ਆਘਾਤ ਅਸਤਰੰ, ਅਸਤਰਾਂ ਦੇ ਆਘਾਤ ਹੁੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।